ਕਿ ਤੁਹਾਡੀ ਲਾਈਫ ਦੇ ਵਿੱਚ ਕਿੱਡਾ ਵੱਡਾ ਇਹ ਮੌਕਾ ਆਇਆ। ਗੁਰੂ ਗੋਬਿੰਦ ਸਿੰਘ ਜੀ ਦੇ 300 ਸਾਲਾ ਸ਼ਹੀਦੀ ਪੁਰਬ ਹੈ ਬੱਚਿਆਂ ਦਾ ਔਰ ਮਾਤਾ ਜੀ ਦਾ। ਮੈਂ ਫਿਰ ਉੱਥੇ ਲੈ ਕੇ ਗਿਆ। London ਮੈਂ ਰੱਖਿਆ ਹੁੰਦਾ ਸੀ ਗੰਗਾ ਸਾਗਰ ਉਦੋਂ, ਹੁਣ ਮੈਂ Canada ਵਿੱਚ ਰੱਖਿਆ, ਮੈਂ ਇੱਥੇ ਹੀ ਰਹਿੰਦਾ, ਸਰਦੀਆਂ ਵਿੱਚ ਮੈਂ ਲਾਹੌਰ ਚਲਾ ਜਾਂਦਾ ਵਾਪਸ। ਇੱਥੇ ਵੀ ਮੈਂ ਬੈਂਕ ਵਿੱਚ ਰੱਖਿਆ ਹੋਇਆ ਗੰਗਾ ਸਾਗਰ। ਫਿਰ ਮੈਂ London ਤੋਂ ਦਿੱਲੀ ਗਏ, ਦਿੱਲੀਓਂ ਸਪੈਸ਼ਲ ਚਾਰਟਰਡ ਪਲੇਨ ਤੇ ਰਾਜਾ ਸਾਂਸੀ ਏਅਰਪੋਰਟ ਹਰਮੰਦਰ ਸਾਹਿਬ ਸਾਨੂੰ ਲੈ ਕੇ ਗਏ। ਉੱਥੋਂ 12 ਦਿਨ ਮੈਂ ਰਿਹਾ। ਮੈਨੂੰ ਪੰਜਾਬ ਗਵਰਨਮੈਂਟ, ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਸਟੇਟ ਗੈਸਟ ਡਿਕਲੇਅਰ ਕਰਤਾ। ਅਕਾਲੀ ਦਲ ਔਰ ਸ਼੍ਰੋਮਣੀ ਕਮੇਟੀ ਨੇ ਮੈਨੂੰ ਸਾਰਾ ਇੰਤਜ਼ਾਮ ਉੱਥੇ ਕੀਤਾ। ਹਰ ਰੋਜ਼ ਬਹੁਤ ਸੇਵਾ, ਬਹੁਤ ਸਤਿਕਾਰ, ਪਿਆਰ। ਹਰਮੰਦਰ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਆਲਮਗੀਰ ਸਾਹਿਬ। ਫਿਰ 12ਵੇਂ ਦਿਨ ਅਸੀਂ ਜਾਣਾ ਸੀ ਰਾਏਕੋਟ ਆਲਮਗੀਰ ਸਾਹਿਬ ਤੋਂ। ਇਸ ਦੌਰਾਨ ਮੈਨੂੰ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਜੀ ਦਾ ਵੀ ਮੈਸੇਜ ਆਇਆ। ਮੈਂ ਮੈਂਬਰ ਪਾਰਲੀਮੈਂਟ ਸੀ ਉਸ ਵੇਲੇ। ਮੈਂ ਉਹਨਾਂ ਨੂੰ ਕਿਹਾ, ਜੀ ਸੰਗਤ ਨੂੰ ਅਸੀਂ ਪ੍ਰੋਗਰਾਮ ਦਿੱਤਾ ਹੋਇਆ, ਮੈਂ ਇਹਨੂੰ ਚੇਂਜ ਨਹੀਂ ਕਰ ਸਕਦਾ। ਮੈਂ ਜਿਸ ਦਿਨ ਵਾਪਸ London ਜਾਣਾ ਹੈ 29 ਦਸੰਬਰ ਨੂੰ, ਉਸ ਦਿਨ ਸਵੇਰੇ 10 ਵਜੇ ਮੇਰੇ ਕੋਲ ਅੱਧੇ ਘੰਟੇ ਦਾ ਟਾਈਮ ਹੈ। ਮੈਨੂੰ ਪ੍ਰਾਈਮ ਮਿਨਿਸਟਰ ਦਾ ਅਗਲੇ ਦਿਨ ਫਿਰ ਮੈਸੇਜ ਆਇਆ ਕਿ ਜੀ ਮੈਂ ਪ੍ਰੋਗਰਾਮ ਆਪਣੇ ਬਦਲ ਲਏ ਹੈ, ਤੁਸੀਂ 10 ਵਜੇ 29 ਨੂੰ ਆ ਜਾਓ ਦਿੱਲੀ, ਮੈਂ ਦਰਸ਼ਨ ਕਰਨਾ ਚਾਹੁੰਦਾ, ਤੁਹਾਡੇ ਨਾਲ ਮੁਲਾਕਾਤ ਵੀ ਕਰਨਾ ਚਾਹੁੰਦਾ। ਤੇ ਮੈਂ ਜਦੋਂ ਆਲਮਗੀਰ ਆਖਰੀ ਦਿਨ ਅਸੀਂ 28 ਆਲਮਗੀਰ ਸਾਹਿਬ ਤੋਂ ਰਾਏਕੋਟ ਜਾਣਾ ਸੀ, ਗਿੱਲਾਂ ਚੋਂ ਹੋ ਕੇ ਲੁਧਿਆਣੇ ਦੀਆਂ ਨਹਿਰਾਂ ਤੋਂ ਮੁੱਲਾਂਪੁਰ, ਸੁਧਾਰ, ਹਲਵਾਰਾ, ਅੱਗੇ ਰਾਏਕੋਟ ਪਹੁੰਚਣਾ ਸੀ। ਤੁਸੀਂ ਵਡਭਾਗੀ ਹੋ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਬਹੁਤ ਕਰੀਬ ਤੋਂ ਹੋ ਕੇ ਦਰਸ਼ਨ ਕਰੋਗੇ। ਹੋ ਸਕਦਾ ਜਿਹਦੇ ਮਨ ਦੇ ਵਿੱਚ ਸ਼ਰਧਾ ਔਰ ਸਤਿਕਾਰ ਪਿਆਰ ਨਾਲ ਇਹਨੂੰ ਹੱਥ ਲਾਉਣ ਦੀ ਇੱਛਾ ਹੋਵੇ, ਉਹ ਵੀ ਪੂਰੀ ਹੋ ਜਾਏ। ਉੱਥੇ ਸੰਗਤ ਦਾ ਨੇੜੇ ਆਉਣ ਦਾ ਮੁਮਕਿਨ ਨਹੀਂ ਸੀ, ਲੱਖਾਂ ਦੀ ਤਾਦਾਦ, ਸਮੁੰਦਰ ਸੀ ਸੰਗਤ ਦਾ। ਸਾਨੂੰ ਉਹ 50 ਕਿਲੋਮੀਟਰ ਪੂਰੇ ਕਰਨ ਲਈ ਸਾਨੂੰ 11 ਘੰਟੇ ਲੱਗੇ। ਸੰਗਤ ਇੰਨੀ ਜ਼ਿਆਦਾ ਸੀ ਕਿ ਜਿੰਨਾ ਪਿਆਰ, ਜਿੰਨਾ ਲੋਕਾਂ ਦੀ ਅੱਖਾਂ ਦੇ ਵਿੱਚ ਆਂਸੂ ਸੀ, ਉਹ ਇਤਿਹਾਸ ਨੂੰ ਯਾਦ ਕਰਕੇ ਗੁਰੂ ਸਾਹਿਬ ਦੀਆਂ ਉਸ ਵੇਲੇ ਦੀਆਂ ਜਿਹੜੀਆਂ ਗੱਲਾਂ, ਉਸ ਵੇਲੇ ਉਹਨਾਂ ਦੇ ਮੁਸ਼ਕਲਾਂ, ਔਰ ਉਸ ਵੇਲੇ ਉਹ ਵੀ ਗੱਲ ਯਾਦ ਸੀ ਕਿ ਉਸ ਵੇਲੇ ਸੇਵਾ ਵਿੱਚ ਕਿਹੜਾ ਖੜ੍ਹਾ ਸੀ। ਰਾਏਕੋਟ ਫਿਰ ਮੈਂ ਟਾਹਲੀਆਣਾ ਸਾਹਿਬ ਗੁਰਦੁਆਰਾ ਸਾਹਿਬ ਗਿਆ, ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਸੀ। ਫਿਰ ਮੈਂ ਆਪਣੀ ਹਵੇਲੀ ਵਿੱਚ ਵੀ ਉਸੇ ਕਮਰੇ 'ਚ ਜਾ ਕੇ ਗੰਗਾ ਸਾਗਰ ਸਜਾਇਆ ਜਿੱਥੇ ਮੇਰੇ ਬਾਬਾ ਜੀ ਰੱਖਦੇ ਹੁੰਦੇ ਸੀ। ਉੱਥੇ ਹੁਣ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੈ ਫੈਮਿਲੀ ਨੇ। That was a long cherished desire ਮੇਰੀ, ਜਿਹੜੀ ਰੱਬ ਨੇ ਮੇਰੀ ਪੂਰੀ ਕੀਤੀ। And I'm thankful to Allah. ਜਿੰਨਾ ਮੈਂ ਰੱਬ ਦਾ ਜਿੰਨਾ ਵੀ ਸ਼ੁਕਰ ਅਦਾ ਕਰਨਾ, ਉਹ ਘੱਟ ਹੈ ਕਿ ਜਿੰਨਾ ਮੈਨੂੰ ਪਿਆਰ ਹਰ ਦੁਨੀਆ ਦੇ ਕੋਨੇ ਵਿੱਚ ਖਾਲਸਾ ਪੰਥ ਵੱਲੋਂ ਮਿਲਿਆ, ਮੈਂ ਰਿਣੀ ਹਾਂ ਤੁਹਾਡਾ। ਮੈਂ ਇਸ ਕਾਬਿਲ ਨਹੀਂ, ਲੇਕਿਨ ਮੇਰੇ ਬਜ਼ੁਰਗਾਂ ਦਾ ਉਹ ਨੇਕ ਕਦਮ ਸੀ। ਮੈਂ ਦੁਆ ਕਰਾਂਗਾ, ਮੇਰਾ ਅੱਗੇ ਬੇਟਾ ਇੱਕ ਹੈ ਰਾਏ ਮੁਹੰਮਦ ਅਲੀ ਉਹਦਾ ਨਾਂ, 27 ਸਾਲ ਉਹਦੀ ਉਮਰ ਹੈ।
ਦੁਆ ਕਰਨਾ ਉਹਨੂੰ ਵੀ ਰੱਬ ਬਲ ਬਖਸ਼ੇ, ਉਹ ਇਸੇ ਮੁਹੱਬਤ, ਇਸੇ ਪਿਆਰ ਔਰ ਸਤਿਕਾਰ ਨਾਲ ਆਪਣੇ ਬਜ਼ੁਰਗਾਂ ਨਾਲ, ਆਪਣੇ ਭੈਣਾਂ ਭਰਾਵਾਂ ਨਾਲ, ਆਪਣੇ ਬੱਚਿਆਂ ਨਾਲ ਇਸੇ ਤਰ੍ਹਾਂ ਅਸੀਂ ਹਮੇਸ਼ਾ ਮਿਲਦੇ ਰਹੀਏ। ਰੱਬ ਤੁਹਾਨੂੰ ਵੀ ਖੁਸ਼ ਰੱਖੇ ਹਮੇਸ਼ਾ ਔਰ ਕਦੀ ਤੱਤੀ ਹਵਾ ਨਾ ਲੱਗੇ। ਔਰ ਸਾਡੇ ਲਈ ਵੀ ਦੁਆ ਕਰਨਾ, ਇਸੇ ਮੁਹੱਬਤ ਨਾਲ, ਇਸੇ ਪਿਆਰ ਨਾਲ ਤੁਹਾਨੂੰ ਮਿਲਦੇ ਰਹੀਏ। ਤੁਸੀਂ ਗੰਗਾ ਸਾਗਰ ਦੇ ਦਰਸ਼ਨ ਕਰ ਸਕਦੇ ਹੋ। ਇਹਦੀ ਸਭ ਤੋਂ ਵੱਡੀ ਗੱਲ ਤਾਂ ਹੈ ਗੁਰੂ ਸਾਹਿਬ ਦੀ ਛੋਹ ਪ੍ਰਾਪਤ, ਉਹਦੇ ਬਦਲ ਹੈ ਨਹੀਂ ਕੋਈ ਵੀ। ਇਹਦੀ ਬਣਤਰ ਐਸੀ ਹੈ, ਇਹਦੇ ਵਿੱਚ ਸੁਰਾਖ ਨੇ ਆਲੇ ਦੁਆਲੇ ਵੀ, ਥੱਲੇ ਵੀ, ਉੱਪਰ ਵੀ ਜਾਲੀ ਹੈ। 288 ਛੇਕ ਨੇ ਇਹਦੇ 'ਚ। ਇਹਦੇ ਰੇਤਾ ਪਾਓ ਤੇ ਕਿਰ ਜਾਂਦੀ ਹੈ, ਦੁੱਧ ਜਲ ਪਾਈਏ ਤੇ ਇਹਦੇ 'ਚ ਭਰ ਜਾਂਦਾ ਹੈ। ਲੇਕਿਨ ਸਾਡੇ ਲਈ ਤਾਂ ਇੱਕ ਮਿੱਟੀ ਦਾ ਪਿਆਲਾ ਵੀ ਗੁਰੂ ਸਾਹਿਬ ਆਪਣੇ ਹੱਥਾਂ ਨਾਲ ਬਖਸ਼ ਦਿੰਦੇ ਤੇ ਐਡਾ ਹੀ ਮਾਣ ਸਤਿਕਾਰ ਸਾਡੇ ਦਿਲ 'ਚ ਉਹਦਾ ਹੋਣਾ ਸੀ। ਬਾਅਦ ਵਿੱਚ ਤੁਸੀਂ ਫੋਟੋ ਖਿਚਾਣੀ ਹੋਵੇ, ਕੋਈ ਗੱਲ ਕਰਨੀ ਹੋਵੇ, ਮੋਸਟ welcome. ਮੈਨੂੰ ਆਪਣੇ ਭੈਣਾਂ ਭਰਾਵਾਂ ਨਾਲ, ਬਜ਼ੁਰਗਾਂ ਨਾਲ ਤੁਹਾਡੇ ਦਰਸ਼ਨ ਕਰਕੇ ਬਹੁਤ ਹੀ ਖੁਸ਼ੀ ਹੋਈ। ਦੁਆ ਕਰਨਾ ਅਸੀਂ ਇਸੇ ਮੁਹੱਬਤ ਨਾਲ, ਪਿਆਰ ਨਾਲ ਹਮੇਸ਼ਾ ਮਿਲੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ।
ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ।